ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 30 ਅਕਤੂਬਰ 2025 ਤੇ ਟਾਈਮ 11 ਵਜਣ ਦੇ ਵਿੱਚ ਕੋਈ 2-3 ਮਿੰਟ। ਬਠਿੰਡੇ ਦੇ ਨਾਲ ਹੀ ਲੱਗਦਾ ਗੋਨਿਆਣਾ। ਗੋਨਿਆਣਾ ਜਦੋਂ ਸ਼੍ਰੀ ਹਨੂਮਾਨ ਜੀ ਦੇ ਮੰਦਿਰ ਤੋਂ ਆਪਾਂ ਲੈਫਟ ਅੰਦਰ ਟਰਨ ਕਰਦੇ ਆਂ ਤੇ ਤੁਹਾਡਾ ਸਵਾਗਤ ਹੈ ਜਿਹੜਾ ਹੋਣਾ। ਮੈਂ ਕਹਿਣਾ ਤੁਹਾਨੂੰ ਝੂਲੇ ਕਿਤੇ ਵੀ ਲੈਣ ਦੀ ਲੋੜ ਨਹੀਂ ਪੈਣੀ। ਐਸੇ ਕਮਾਲ ਦੇ ਆ, ਦੇਖੇ ਤੁਸੀਂ ਇਸ ਤਰੀਕੇ ਦੇ ਨਾਲ ਇੱਥੇ ਸਵਾਗਤ ਇਸ ਤਰੀਕੇ ਨਾਲ ਹੋਣਾ ਹੈ। ਸੜਕ ਦੇ ਹਾਲਾਤ ਇਸ ਤਰੀਕੇ ਦੇ ਨੇ, ਕਿਉਂਕਿ ਮੈਂ ਤੁਹਾਨੂੰ ਇਹ ਦੱਸ ਦਿਆਂ, ਬਿਲਕੁਲ ਸਾਹਮਣੇ ਜਿਹੜੀ ਤੁਸੀਂ ਉਹ ਦੇਖ ਰਹੇ ਹੋ ਨਾ, ਉਹ ਗਊਸ਼ਾਲਾ, ਤੇ ਇੱਧਰ ਆਹ ਵੇਖ ਲਓ ਤੁਸੀਂ ਸੰਤ ਨਿਰੰਕਾਰੀ ਸਤਸੰਗ ਭਵਨ। ਤੇ ਹਾਲਾਤ ਮੈਂ ਤੁਹਾਨੂੰ ਇਹ ਦਿਖਾਵਾਂ ਵੀ ਇਧਰੋਂ ਹੋਰ ਆ ਜਾਓ, ਫਿਰ ਆਪਾਂ ਭਾਜੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਆਪਾਂ ਥੋੜਾ ਏਰੀਆ ਦਿਖਾ ਦਈਏ ਹੁਣ ਆਹ ਕਿਸ ਤਰੀਕੇ ਨਾਲ ਗੱਡੀਆਂ ਆ ਰਹੀਆਂ। ਆਹ ਦਿਖਾਓ, ਆ ਜਾਓ, ਆ ਜਾਓ, ਇੱਥੇ ਹੀ ਆ ਜਾਓ। ਆਹ ਦੇਖਿਓ, ਆਹ ਹਾਲ ਹੈ ਗੱਡੀਆਂ ਦੇ, ਇੱਥੋਂ ਇਦਾਂ ਚੱਲਦੀਆਂ। ਇਹ ਗੋਨਿਆਣਾ ਦੀ ਐਂਟਰੈਂਸ ਹੈ, ਕਿੰਨਾ ਮਾਣ ਸਤਿਕਾਰ ਕਰਦੇ ਨੇ ਗੋਨਿਆਣਾ ਵਾਲਿਆਂ ਤੇ। ਬਿਲਕੁਲ ਭਾਜੀ ਹੋਣੀ ਕਹਿੰਦੇ ਨੇ ਵੀ ਆ ਸੀਵਰੇਜ ਵੀ ਦੇਖ ਲਓ, ਡੇਂਗੂ ਦਾ ਹਾਲ। ਆ ਜਾਓ, ਤੁਸੀਂ ਦੇਖ ਲਈਆਂ ਦੂਰ ਤੱਕ ਜਾਂਦੀਆਂ ਗੱਡੀਆਂ ਦੇ ਹਾਲ ਵੀ ਕਿਸ ਤਰੀਕੇ ਨਾਲ ਆ ਰਹੀਆਂ। ਕੋਈ ਸੁੱਖੀ ਸਾਂਦੀ ਘਰ ਪਹੁੰਚ ਵੀ ਸਕਦਾ ਕਿ ਨਹੀਂ ਪਹੁੰਚ ਸਕਦਾ, ਮੈਨੂੰ ਨਹੀਂ ਪਤਾ। ਰੋਡ ਦਾ ਤਾਂ ਬੇੜਾ ਗਰਕ ਹੋਇਆ ਸੀ, ਉਹ ਦੇਖੋ ਬੁਰਾ ਹਾਲ ਹੈ। ਠੀਕ ਹੈ ਜੀ, ਇਹ ਹਾਲਾਤ ਨੇ ਇੱਥੋਂ ਦੇ। ਤੇ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਸੀ, ਇੱਧਰੋਂ ਦੇਖਿਓ, ਆਹ ਸੀਵਰੇਜ ਦਾ ਪਾਣੀ ਹੈ ਸਰ, ਡੇਂਗੂ ਹੋਣਾ, ਬਿਮਾਰ ਹੋ ਜਾਣਾ। ਮੱਛਰ ਵੇਖ ਲਓ, ਉਹ ਨੇੜਿਓਂ ਦਿਖਾਓ ਜੀ ਥੋੜਾ ਜਿਹਾ ਆਹ ਮੱਛਰ, ਇਹ ਤੁਸੀਂ ਵੇਖ ਲਓ, ਆਹ ਮੱਛਰਾਂ ਦੇ ਹਾਲ ਨੇ ਵੀ ਕਿਸ ਤਰੀਕੇ ਦੇ ਨਾਲ ਪਾਲੇ ਹੋਏ ਲੱਗਦੇ ਨੇ। ਤੇ ਆਹ ਗੰਦਗੀ ਇੰਨੀ ਹੈ, ਕਿੱਦਾਂ ਕੋਈ ਸਤਸੰਗ ਭਵਨ ਦੇ ਵਿੱਚ ਐਂਟਰੀ ਕਰੂਗਾ? ਜਿਹੜਾ ਕਾਰ ਵਾਲਾ ਉਹਦੀ ਵੀ ਕਾਰ ਖਰਾਬ, ਤੇ ਮੇਰੇ ਵਰਗਾ ਜੇ ਗਰੀਬ ਆਦਮੀ ਜਿਹਨੇ ਪੈਦਲ ਜਾਣਾ ਉਹਦਾ ਇਹ ਹਾਲ। ਮੇਰੇ ਨਾਲ ਇੱਥੋਂ ਦੇ ਇਸ ਏਰੀਆ ਦੇ ਵਸਨੀਕ, ਇੱਥੋਂ ਦੇ ਭਾਜੀ ਹੋਣੀ ਖੜੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਭਾਸ਼ ਕੁਮਾਰ ਹੈ ਜੀ।
ਇਹ ਭਾਜੀ, ਇਹ ਜਿਹੜੇ ਹਾਲਾਤ ਐਡੇ ਐਡੇ ਸੋਹਣੇ ਤੁਹਾਡੇ ਗੋਨਿਆਣਾ ਦੀ ਐਂਟਰੈਂਸ ਦੇ ਬਣੇ ਹੋਏ ਆ, ਤੁਹਾਨੂੰ ਕਿੰਨਾ ਕੁ ਮਾਣ ਹੈ?
ਜਦੋਂ ਦੀ ਇਹ ਸਰਕਾਰ ਆਈ ਆ, ਮੰਡੀ ਦਾ ਬੇੜਾ ਗਰਕ ਹੋਇਆ ਪਿਆ ਹੈ ਜੀ। ਸਾਡੇ ਸੀਐਮਓ ਸਾਹਿਬ, ਐਸਐਮਓ ਸਾਹਿਬ ਕਹਿੰਦੇ ਆ ਵੀ ਡੇਂਗੂ ਦਾ ਜ਼ੋਰ ਹੈ, ਘਰਾਂ 'ਚ ਸਫਾਈ ਰੱਖੋ, ਪਰ ਜਿੱਥੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਦਾ ਕੋਈ ਧਿਆਨ ਨਹੀਂ ਗਾ।
ਠੀਕ ਹੈ।
ਈਓ ਸਾਹਿਬ ਸਾਡੇ ਰੋਜ਼ ਇੱਥੋਂ ਟੱਪਦੇ ਆ, ਉਹਨਾਂ ਨੂੰ ਮੰਡੀ ਬਾਰੇ ਕੋਈ ਨਿਗਾਹ ਨਹੀਂ ਗੀ। ਕੱਲੇ ਆਪਦੀਆਂ ਤਨਖਾਹਾਂ ਲੈਣੀਆਂ ਉਹਨਾਂ ਨੇ ਤੇ ਪਾਰ ਜਾਣਾ ਹੈ।
ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਵੀ ਜਦੋਂ ਕੋਈ ਵੀ ਬੰਦਾ ਗੋਨਿਆਣੇ 'ਚ ਐਂਟਰ
ਸ਼ਰਮ ਮਹਿਸੂਸ ਹੁੰਦੀ ਹੈ, ਅਸੀਂ ਗੋਨਿਆਣੇ ਦੇ ਵਾਸੀ ਹਾਂ ਜੀ।
ਸ਼ਰਮ ਕਾਹਦੀ ਭਾਜੀ, ਤਾਂ ਮਾਣ ਵਾਲੀ ਗੱਲ ਹੈ ਕਿ ਸੜਕ ਐਡੀ ਝੂਲੇ ਲੈਂਦੇ ਜਾਂਦੇ ਨੇ ਲੋਕ।
ਜੇ ਟੈਕਸ ਲੈਣੇ ਆ ਸਾਰੇ ਦਿਓ ਸਾਨੂੰ ਟੈਕਸ, ਕੰਮ ਨਾਂ ਦੀ ਕੋਈ ਚੀਜ਼ ਨਹੀਂ।
ਮੈਨੂੰ ਤਾਂ ਇਹ ਸੀਗਾ ਵੀ ਤੁਸੀਂ ਇਹ ਕਹੋਗੇ ਸਾਨੂੰ ਤਾਂ ਮਾਣ ਹੀ ਬਹੁਤ ਹੈ ਵੀ ਲੋਕੀ ਜਿਹੜਾ ਬੰਦਾ ਇੱਥੇ ਐਂਟਰ ਕਰਦਾ ਝੂਟੇ ਲੈਂਦਾ ਜਾਂਦਾ। ਆਹ ਦੇਖੋ ਹੁਣ ਸਵਾਰੀਆਂ ਬੈਠੀਆਂ ਕਿੱਡੇ ਪਿਆਰ ਨਾਲ ਝੂਟੇ ਲੈਂਦੀਆਂ ਹੋਣਗੀਆਂ ਅੰਦਰ।
ਮੈਨੂੰ ਗੱਲ ਕਹਿਣੀ ਨਹੀਂ ਚਾਹੀਦੀ ਇਹ, ਜੇ ਕੋਈ ਪ੍ਰੈਗਨੈਂਟ ਜਨਾਨੀ ਹੈ ਜਿਹਦਾ ਕਹਿੰਦੇ ਡਾਕਟਰ ਸਾਹਿਬ ਕਹਿੰਦੇ ਆਪਰੇਸ਼ਨ ਹੋਊਗਾ, ਉਹਨੂੰ ਇੱਥੋਂ ਹੀ ਟਪਾ ਦੇਣ, ਆਪਰੇਸ਼ਨ ਕਰਨ ਦੀ ਲੋੜ ਹੀ ਨਹੀਂ ਪੈਣੀ, ਪੈਸੇ ਬਚ ਜਾਣਗੇ ਜੀ, ਨਾਰਮਲ ਡਿਲੀਵਰੀ ਹੋ ਜਾਊਗੀ।
ਜੀ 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 ਪੈਸੇ ਬਚ ਜਾਣਗੇ ਡਾਕਟਰ ਦੇ, ਨਾਰਮਲ ਡਿਲੀਵਰੀ ਹੋ ਜਾਊ। ਇਹ ਦੇਖੋ ਹੁਣ ਤੁਸੀਂ ਆ ਦੇਖੋ ਮੋਟਰਸਾਈਕਲ ਤੇ ਤਿੰਨ ਵਿਚਾਰੇ ਜਾ ਰਹੇ ਨੇ, ਉਹਨਾਂ ਦਾ ਬੈਲੈਂਸ ਦੇਖਿਓ ਤੁਸੀਂ, ਮਾਈ ਗॉड।
ਕੋਈ ਟੈਂਪੂ ਵਾਲਾ ਨਹੀਂ, ਕੋਈ ਟੈਂਪੂ ਵਾਲਾ, ਕੋਈ ਟੈਂਪੂ ਵਾਲਾ ਨਹੀਂ
ਬੈਲੈਂਸ ਹੀ ਕੀ ਜੀ, ਇੱਥੇ ਬੁਰਾ ਹਾਲ ਹੈ ਜੀ ਇੱਥੇ ਸਿਸਟਮ ਦਾ।
ਕਿੰਨੇ
ਇੱਥੇ
ਟੱਪਦਾ ਜੀ ਇੱਥੋਂ ਦੀ।
ਲੋਕ ਡਿੱਗਦੇ ਹੋਣਗੇ ਇੱਥੇ?
ਪੰਜ ਸੱਤ ਤਾਂ ਸਾਨੂੰ ਚੱਕਦੇ ਨਹੀਂ ਰੋਜ਼।
ਤੁਸੀਂ ਇੱਥੇ ਐਂ ਕਰੋ ਜੀ, ਇੱਥੇ ਮੰਨ ਕੇ ਘੰਟਾ ਰੁਕ ਜਾਓ, ਘੰਟੇ ਦੇ ਵਿੱਚ ਤੁਹਾਨੂੰ ਆਪੇ ਪਤਾ ਲੱਗ ਜੂਗਾ ਕੀ ਹਾਲ ਹੋ ਰਿਹਾ ਹੈਗਾ। ਇੱਥੇ ਕਿਤੇ ਮੋਟਰਸਾਈਕਲ ਡਿੱਗ ਪਿਆ, ਕਿਸੇ ਦਾ ਆਟੋ ਪਲਟ ਗਿਆ ਕੋਈ, ਬਸ ਇਹੀ ਹਾਲ ਆ। ਨਾ ਤਾਂ ਇੱਥੇ ਸਾਡੇ ਕੋਲ ਕੰਮ ਆਉਂਦਾ, ਦੁਕਾਨਾਂ ਦਾ ਹਾਲ ਦੇਖ ਲਓ ਜੀ। ਇੱਥੇ ਤਾਂ ਕਿਰਾਏ ਭਰੇ ਜਾਂਦੇ ਆ, ਬੁਰਾ ਮਿੱਟੀ ਆ ਸਾਫ਼ ਕਰ ਖੜਾ ਦਿੰਦੇ ਆ ਤੁਹਾਨੂੰ ਜੀ, ਸਾਰੀ ਮਿੱਟੀ ਨਾਲ ਭਰ ਜੂਗੀ, ਠੀਕ ਆ, ਮਿੱਟੀ ਨਾਲ ਭਰ ਜੂਗੀ।
ਮੈਂ
ਉਸ ਤੋਂ ਬਾਅਦ ਨਾ ਤਾਂ ਕੋਈ ਇੱਥੇ ਗਾਹਕ ਖੜਦਾ ਸਾਡੇ ਕੋਲੇ, ਦੱਸ ਕੀ ਕਰਕੇ ਜੀ, ਨਾ ਦੁਕਾਨਾਂ ਬੰਦ ਕਰ ਸਕਦੇ, ਕਿਰਾਏ ਪਈ ਜਾਂਦੇ ਆ ਜੀ।
ਬਸ ਆਹੀ ਪ੍ਰੋਬਲਮ ਹੈ, ਕੋਈ ਸੁਣਵਾਈ ਨਹੀਂ ਆ।
ਸੁਣਵਾਈ 1% ਵੀ ਹੈ ਨਹੀਂ ਜੀ, ਕਾਹਦੀ ਸੁਣਵਾਈ ਹੈ ਜੀ? ਇਹ ਤਾਂ ਅੱਕੇ ਪਏ ਆਂਗੇ ਉਹਨਾਂ ਇੰਨੇ ਇੰਨੇ ਕਿਰਾਏ ਆਗੇ ਕਿ ਜਾਈਏ ਤਾਂ ਜਾਈਏ ਕਿੱਧਰ ਜੀ।
ਮੈਂ ਇੱਕ ਵਾਰੀ ਹੋਰ ਦਿਖਾ ਦਿਆਂ ਥੋੜਾ ਜਿਹਾ, ਆਹ ਦੇਖਿਓ, ਆਹ ਹੁਣ ਇਧਰੋਂ ਵੀ ਆ ਜਾਓ, ਇਹ ਥੋੜਾ ਜਿਹਾ ਏਰੀਆ ਨਹੀਂ ਹੈਗਾ। ਆਹ ਦੇਖੋ ਤੁਸੀਂ ਸਰ, ਇਹ ਹਾਲਾਤ ਗੋਨਿਆਣਾ ਮੰਡੀ ਦੇ ਨੇ। ਤੇ ਕਿੰਨੀ ਦੇਰ ਹੋਈ ਹੈ ਸਰਕਾਰ ਬਣੀ ਨੂੰ? ਵਾਹਵਾ ਟਾਈਮ ਹੋ ਗਿਆ ਹਨਾ। ਆਹ ਹੁਣ ਦੇਖੋ ਤੁਸੀਂ, ਆਹ ਹੱਲ ਨੇ, ਆਹ ਹਾਲਾਤ ਦੇਖੋ ਤੁਸੀਂ ਕਿੱਦਾਂ ਦੇ ਹਾਲਾਤ ਹੈ। ਛੱਪੜ ਬਣਿਆ ਪਿਆ ਬਾਈ ਜੀ, ਤੇ ਛੱਪੜ ਚੋਂ ਕੌਣ ਲੰਘ ਜੂਗਾ? ਉਹ ਵੇਖੋ ਹੁਣ ਤੁਸੀਂ, ਹੁਣ ਗੱਡੀ ਕਿਵੇਂ ਆਊਗੀ ਇਹਦੇ ਚੋਂ? ਉਹ ਮੁੜ ਗਿਆ ਉਧਰੋਂ ਦੀ ਪਰਲੇ ਪਾਸਿਓਂ। ਇਧਰੋਂ ਸਕੂਟਰ ਮੋਟਰਸਾਈਕਲ ਤੇ ਕਿਸੇ ਨੇ ਆਣਾ, ਇੱਥੋਂ ਬੜੇ ਸਲੋ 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 ਆਰਾਮ ਨਾਲ ਡਿੱਕ ਡੋਲੇ ਖਾਂਦੀਆਂ ਜਾ ਰਹੀਆਂ ਗੱਡੀਆਂ ਸਰ, ਡਿੱਕ ਡੋਲੇ। ਆਹ ਦੇਖੋ ਤੁਸੀਂ, ਆਹ ਕਿਵੇਂ ਸਾਰੀਆਂ ਕਾਰਾਂ ਦੇ ਹਾਲਾਤ ਤੁਸੀਂ ਦੇਖ ਲਓ, ਸਾਰੇ ਸਕੂਟਰ ਮੋਟਰਸਾਈਕਲਾਂ ਦੇ ਹਾਲਾਤ ਇੱਧਰ ਦਿਖਾਓ। ਆਹ ਹੁਣ ਤੁਸੀਂ ਦੇਖੋ ਵਿਚਾਰੇ ਮੂੰਹ ਲਪੇਟਿਆ ਹੋਇਆ, ਉਹ ਐਕਟਿਵਾ ਉਹ ਖੜ ਗਈ ਗੱਡੀ, ਪਿੱਛੋਂ ਬੱਸ ਵੱਜਣੀ ਸੀ ਉਹਨਾਂ 'ਚ। ਇੰਨਾ ਔਖਾ ਯਾਰ ਇੱਥੋਂ ਟੱਪਣਾ। ਆਹ ਦੇਖਿਓ ਹੁਣ ਤੁਸੀਂ, ਆਹ ਵੇਖੋ, ਨਵਾਂ ਧਵਾ ਕੇ ਬੰਦਾ ਮੋਟਰਸਾਈਕਲ ਸਕੂਟਰ ਲੈ ਕੇ ਆਂਦਾ, ਨਹਾ ਕੇ ਆਂਦਾ, ਤੇ ਇੱਥੇ ਹਾਲਾਤ ਇਹ ਹੋ ਜਾਂਦੇ ਨੇ ਵੀ ਪੁੱਛੋ ਹੀ ਕੁਛ ਨਾ। ਸੋ ਇਸ ਕਰਕੇ ਮੇਰਾ ਮਕਸਦ ਇਹ ਸੀ ਵੀ ਮੈਂ ਤੁਹਾਨੂੰ ਦਿਖਾ ਦਿਆਂ ਵੀ ਇਸ ਰੋਡ ਤੇ ਤੁਹਾਨੂੰ ਦੱਸ ਵੀ ਦਿਆਂ, ਤੁਹਾਨੂੰ ਅਵੇਅਰ ਵੀ ਕਰ ਦਿਆਂ ਵੀ ਜਦੋਂ ਤੁਸੀਂ ਰਾਤ ਬਰਾਤੇ ਆਉਣਾ, ਦਿਨੇ ਵੀ ਤੁਹਾਨੂੰ ਤਾਂ ਵੈਸੇ ਪਤਾ ਲੱਗ ਗਿਆ ਵੀ ਇਸ ਸੜਕ ਦੇ ਹਾਲਾਤ ਕੀ ਨੇ। ਜੇ ਰਾਤ ਨੂੰ ਵੀ ਆਉਣਾ ਤਾਂ ਭਾਜੀ ਆਪਣੀ ਜਾਨ ਹਥੇਲੀ ਤੇ ਧਰ ਕੇ ਹੀ ਆਉਣਾ, ਕੋਈ ਪਤਾ ਨਹੀਂ ਤੁਸੀਂ ਕਦੋਂ ਇੱਥੋਂ ਡਿੱਗੋ ਸਕੂਟਰ। ਹਾਂਜੀ ਹਾਂਜੀ, ਕੁਝ ਹੋਰ ਦੱਸਣਾ ਚਾਹੁੰਦੇ ਨੇ ਵੀ ਕਦੋਂ ਕੋਈ ਤੁਸੀਂ ਡਿੱਗੋ ਤੇ ਕਦੋਂ ਕੀ ਹੋ ਜੇ ਕੋਈ ਪਤਾ ਨਹੀਂ। ਆਪਾਂ ਤੁਹਾਨੂੰ ਦਿਖਾਣਾ ਸੀ, ਤੁਹਾਨੂੰ ਦੱਸਣਾ ਸੀ, ਤੁਸੀਂ ਆਪਣੀ ਜਾਨ ਦੀ ਰਾਖੀ ਕਰਨੀ ਹੈ ਆਪ, ਤੇ ਕਿਸੇ ਕੋਈ ਨਹੀਂ ਸੁਣਦਾ ਗੱਲ ਇਸ ਨੂੰ। ਸੋ ਆਹ ਦੇਖੋ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ ਭਾਜੀ ਹੁਣੀ? ਹਾਂਜੀ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ ਭਾਜੀ?
ਕਹਿਣ ਦਾ ਤਾਂ ਇਹੀ ਹੈ ਜੀ, ਜਿਹੜੀ ਹੁਣ ਅਸੀਂ ਆਹ ਜਿਹੜੀ ਮਤਲਬ ਕਿ ਬਾਰਿਸ਼ ਹੋ ਜਾਂਦੀ ਹੈਗੀ, ਇੱਥੇ ਪਾਣੀ ਇੰਨਾ ਖੜ ਜਾਂਦਾ, ਘੱਟੋ ਘੱਟ ਵੀ 15 ਦਿਨ ਪਾਣੀ ਨਹੀਂ ਜਾਂਦਾ ਹੈਗਾ, ਘੱਟੋ ਘੱਟ 15 ਦਿਨ ਪਾਣੀ। ਠੀਕ ਹੈ ਜੀ, ਅਸੀਂ ਦੁਕਾਨਾਂ ਬੰਦ ਰਹਿੰਦੀਆਂ।
ਸਾਡੇ ਦੁਕਾਨਾਂ ਬੰਦ ਰਹਿੰਦੀਆਂ ਜੀ ਉਹਨਾਂ
ਅਸੀਂ ਹੁਣ ਜਿਹੜੀ ਆਹ ਪਾਈ ਆ, ਇਹ ਵੀ ਅਸੀਂ ਰਲ ਮਿਲ ਕੇ ਹੀ ਪਵਾਈ ਆ, ਇੱਕ ਐ ਨਹੀਂ ਕਿਸੇ ਨੇ ਪਵਾਈ ਹੈਗੀ।
ਅੱਛਾ,
ਹਾਂ, ਇਹ ਪ੍ਰਸ਼ਾਸਨ ਨੇ ਨਹੀਂ ਪਵਾਈ ਗਈ, ਇਹ ਵੀ ਬਸ ਮਤਲਬ ਕਿ ਇੱਥੇ ਕਲੋਨੀ ਸੀਗੀ।
ਇਹ ਪ੍ਰਸ਼ਾਸਨ ਨੇ ਕੋਈ ਨਹੀਂ ਪਵਾਈ ਜੀ। ਇਹ
ਤੁਸੀਂ ਕਦੀ ਕਿਸੇ ਨੂੰ ਸ਼ਿਕਾਇਤ ਸ਼ਕੂਤ ਕੀਤੀ ਯਾਰ ਵੀ ਯਾਰ ਕਿ?
ਸ਼ਿਕਾਇਤ ਕਰਕੇ ਕੀ ਕਰਾਂਗੇ ਜੀ?
ਧਰਨੇ ਵੀ ਲਾਏ ਆ ਜੀ, ਬਥੇਰੇ ਧਰਨੇ ਲਾਏ ਆ ਅਸੀਂ,
ਧਰਨਾ ਵੀ ਲਾਇਆ, ਸਾਰਾ ਕੁਝ ਹੋਇਆ ਜੀ,
ਹਾਂ,
ਧਰਨੇ ਦੀ ਕੋਈ ਸੁਣਵਾਈ ਨਹੀਂ ਜੀ।
ਕੀ ਕਰਾਂਗੇ ਸ਼ਿਕਾਇਤ ਲਾ ਕੇ?
ਅੱਛਾ,
ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਜੀ ਕੋਈ ਇੱਥੇ।
ਇਸ ਦਾ ਬਦਲਾਅ ਲਿਆਉਣਾ ਸੀਗਾ, ਆਹ ਬਦਲਾਅ ਆ ਗਿਆ, ਆਹ ਬਦਲਾਅ ਜੀ ਇਹ ਦੱਸੋ।
ਐਡਾ ਬੁਰਾ ਹਾਲ। ਕਿੱਡਾ ਵਧੀਆ। ਸਰ ਮੇਰੀ ਗੱਲ ਸੁਣੋ, ਤੁਸੀਂ ਨਾ ਥੋੜੀ ਜਿਹੀ ਮੇਰੇ
ਅਸੀਂ ਜੰਗ ਸੀਗੇ ਵੀ ਸਾਨੂੰ ਵੋਟਾਂ ਪਾਈਆਂ ਸੀਗੀਆਂ ਵੀ ਮੰਨ ਕੇ ਚਲੋ ਵੀ ਸਾਡਾ ਕੋਈ ਸੁਧਾਰ ਹੋਊਗਾ, ਆਮ ਬੰਦੇ ਦਾ ਸੁਧਾਰ ਹੋਊਗਾ।
ਚੰਡੀਗੜ੍ਹ ਜਾਂਦੇ ਹੋ, ਚੰਡੀਗੜ੍ਹ ਲੇਕ ਤੇ ਜਾਂਦੇ ਹੋ? ਇਹ ਜਾਂਦੇ ਮੈਂ ਤਾਂ ਹੀ ਕਹਿੰਦਾ ਵੀ ਉੱਥੇ ਜਾਣ ਦੀ ਲੋੜ ਨਹੀਂ, ਇੱਥੇ ਜੁੱਤੀਆਂ ਲਾਹ ਕੇ ਥੋੜਾ ਜਿਹਾ ਨਾ ਉੱਚੀਆਂ ਪੌੜੀਆਂ ਲਾ ਕੇ ਇੱਥੇ ਬੈਠਿਆ ਕਰੋ, ਨਜ਼ਾਰੇ ਲਿਆ ਕਰੋ ਤੁਸੀਂ।
ਬਸ ਲੇਕ ਵਾਲਾ ਕੰਮ ਹੀ ਹੈ ਜੀ, ਆਹ ਲੇਕ ਸਾਨੂੰ ਜਾਣ ਦੀ ਲੋੜ ਹੀ ਨਹੀਂ ਆ, ਸਾਡੀ ਆਹ ਚੰਡੀਗੜ੍ਹ ਬਣਿਆ ਪਿਆ ਜੀ। ਹਾਂ, ਬਸ ਲੋੜ ਹੀ ਨਹੀਂ। ਇਸ ਦਾ ਛਾਂ ਨੂੰ ਦੇਖਿਆ ਸਿਸਟਮ ਬਣਾਈ ਜਾਂਦੇ ਆਗੇ, ਇੱਥੇ ਲਾਵਾਂ ਕੁਰਸੀਆਂ ਵਗੈਰਾ ਸਾਰਾ ਕੁਝ ਪੈਗ ਸ਼ੈਗ ਇੱਥੇ ਕਿਹਾ ਕਰਾਂਗੇ, ਕਿਸੇ ਢਾਬੇ ਤੇ ਜਾਣ ਦੀ ਲੋੜ ਨਹੀਂ, ਇੱਥੇ ਆਓ, ਲੇਕ ਬਣ ਗਈ ਸਾਡੀ, ਇੱਥੇ ਇੰਜੋਏ ਕਰੋ।
ਸਰ ਕਿੱਡਾ ਮਾਣ ਵਾਲੀ ਗੱਲ ਆ ਤੁਹਾਡੇ ਲਈ ਤਾਂ, ਗੁਣਿਆਣੇ ਦੇ ਵਿੱਚ ਯਾਰ ਲੋਕੀ ਭਾਲਦੇ ਫਿਰਦੇ ਆ, ਤੁਹਾਨੂੰ ਘਰਾਂ ਦੇ ਬਿਲਕੁਲ ਦੁਕਾਨਾਂ ਦੇ ਬਾਹਰ ਮਿਲਿਆ, ਐਡੀ ਵਧੀਆ ਚੀਜ਼ ਮਿਲ ਗਈ।
ਹੋਰ ਦੱਸੋ ਜੀ।
ਹਾਂ ਥੋੜਾ ਠੀਕ ਹੈ, ਪਾਣੀ ਦਾ ਰੰਗ ਹਰਾ, ਕੋਈ ਗੱਲ ਨਹੀਂ।
ਉਹ ਰੰਗ ਹਰਾ ਤਾਂ ਕੀ ਦੱਸੀਏ ਹੁਣ, ਧੁੱਪ 'ਚ ਫਾਇਦਾ ਜੀ, ਹੁਣ ਮੂੰਹ 'ਚੋਂ ਗਾਲ ਨਿਕਲਦੀ ਆ, ਹੁਣ ਕੀ ਗਾਲ ਕੱਢੀਏ।
ਚਿੱਟਾ ਤਾਂ ਦੁਨੀਆ ਦੇਖਦੀ ਹੈ ਜੀ, ਚਿੱਟਾ ਰੰਗ ਦਾ ਦੁਨੀਆ ਦੇਖਦੀ ਹੈ।
ਆ ਦੇਖੋ,
ਇਹਦਾ ਸਾਡੀ ਖੁਸ਼ਨਸੀਬੀ ਅਸੀਂ ਹਰਾ ਰੰਗ ਦੇਖਿਆ।
ਬਸ ਬਸ ਬਸ, ਇਹ ਤੁਸੀਂ thanks ਕਰੋ ਆਪਣੇ ਅਫਸਰਾਂ ਦਾ, ਆਪਣੇ ਐਮਐਲਏ ਸਾਹਿਬ ਦਾ ਵੀ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਵੱਧ thanks ਅਸੀਂ ਕਰਦੇ ਆ ਐਸਐਮਓ ਸਾਹਿਬ ਤੇ ਸੀਐਮਓ ਸਾਹਿਬ ਦਾ, ਜਿਹੜਾ ਸਾਨੂੰ ਘਰਾਂ 'ਚ ਕਹਿੰਦੇ ਆ ਵੀ ਡੇਂਗੂ ਦਾ ਭਾਈ ਬਚਾਅ ਰੱਖੋ, ਤੇ ਜਿਹੜੀ ਉਹਨਾਂ ਦੀ ਆਪਦੀ ਜ਼ਿੰਮੇਵਾਰੀ ਬਣਦੀ ਹੈ ਉਧਰ ਉਹਨਾਂ ਦਾ ਕੋਈ ਧਿਆਨ ਨਹੀਂਗਾ।
ਅੱਛਾ, ਚਲੋ ਲਓ ਜੀ, ਜ਼ਿੰਮੇਵਾਰੀਆਂ ਜਿਨ੍ਹਾਂ ਜਿਨ੍ਹਾਂ ਦੀਆਂ ਬਣਦੀਆਂ ਨੇ, ਸਾਰੇ ਜਣੇ ਇਹਨਾਂ ਜ਼ਿੰਮੇਵਾਰੀਆਂ ਤੋਂ ਤੁਸੀਂ ਵੇਖ ਲਓ ਕਿੰਨੀ ਜ਼ਿੰਮੇਵਾਰੀ ਨਾਲ ਕੰਮ ਹੋ ਰਿਹਾ, ਵੀ ਕਿੰਨੇ ਖੁਸ਼ ਨੇ ਇੱਥੋਂ ਦੇ ਗੋਨਿਆਣੇ ਦੇ ਲੋਕ, ਮਾਣ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਯਾਰ ਕਿਆ ਬਾਤ ਹੈ।
ਮਾਨ ਕੀ ਜਿਵੇਂ ਆਉਂਦੇ ਆ ਜੀ, ਸੁਬਾਹ ਆਉਂਦੇ ਆ, ਦੁਕਾਨਾਂ ਖੋਲ ਲੈਂਦੇ ਆ, ਉਵੇਂ ਚਲੇ ਜਾਂਦੇ ਆ ਸ਼ਾਮ ਨੂੰ।
ਨਹੀਂ ਸਰ, ਘੱਟੋ ਘੱਟ ਕਿਲੋ ਕਿਲੋ ਮਿੱਟੀ ਤੁਹਾਡੇ ਪਿੰਡਾਂ ਤੇ ਹੁੰਦੀ ਹੈ।
ਬਸ ਕੀ ਕਰਕੇ ਜੀ ਹੁਣ ਦੱਸੋ। ਕਿਲੋ ਮਿੱਟੀ ਦਾ ਮਿੱਟੀ ਲੈ ਕੇ ਜਾਂਦੇ ਆ ਘਰੇ, ਉਹੀ ਕਰਨੇ ਆ ਜੀ, ਮਿੱਟੀ ਲੈ ਕੇ ਜਾਂਦੇ ਆ। ਘਰ ਦੇ ਆਪ ਪੁੱਛਦੇ ਆ ਵੀ ਤੁਸੀਂ ਬਾਹਰ ਕੱਪੜੇ ਆਪਦੇ ਸਾਫ਼ ਸੂਫ ਕਰਕੇ ਆਇਆ ਕਰੋ, ਫੇਰ ਅੰਦਰ ਵੜਿਆ ਕਰੋ।
ਤੇ ਤੁਸੀਂ ਇਹਨਾਂ ਨਾ ਕਹੋ ਵੀ ਅਸੀਂ ਜਿਵੇਂ ਆਨੇ ਉਵੇਂ, ਹਾਂ ਉਹ ਜੇਬ ਖਾਲੀ ਹੋ ਸਕਦੀ ਹੈ ਪਰ ਸਰੀਰ ਹੈ ਜਿਹੜਾ
ਦੱਸੋ ਕੀ ਕਰਕੇ ਜੀ ਹੁਣ। ਜੇਬ ਖਾਲੀ ਵਾਲਾ ਕੰਮ ਹੀ ਹੈ ਜੀ, ਕਿਰਾਏ ਭਰੀ ਜਾਂਦੇ ਆ, ਕਿਰਾਏ ਕਿਹੜਾ ਇੱਥੇ ਨਾਰਮਲ ਆ ਗਏ, ਘੱਟੋ ਘੱਟ 8-8 9-9 10-10 ਹਜ਼ਾਰ ਰੁਪਇਆ ਕਿਰਾਏ ਹੋਏ ਪਏ ਆ ਜੀ। ਹੁਣ ਕਿੱਥੇ ਜਾਈਏ ਕਿੱਥੇ ਨਾ ਜਾਈਏ ਜੀ ਦੱਸੋ।
ਸੋ ਇਸ ਕਰਕੇ ਦੇਖੋ,
ਕੰਮਕਾਰ ਊਂ ਹੈ ਨਹੀਂ ਗੇ, ਬੇਰੁਜ਼ਗਾਰੀ ਅੱਗੇ ਵਧੀ ਪਈ ਹੈਗੀ।
ਬੇਨਤੀ ਹੈ ਵੀ ਜੇ ਕਿਸੇ ਨੇ ਡੇਂਗੂ ਕਰਾਉਣਾ ਹੈ, ਜੇ ਕਿਸੇ ਬੰਦੇ ਨੇ, ਮੈਂ, ਹਾਂਜੀ।
ਡੇਂਗੂ ਆ ਇੱਥੇ
ਦੋ ਵਾਰੀ ਸੈੱਲ ਮੇਰੇ ਘਟ ਗਏ ਆ।
ਤੁਹਾਡੇ ਘਟ
ਹਾਂਜੀ, ਇੱਥੇ ਜੇ ਬਹਿ ਜਾਂਦੇ ਆ, 5 ਮਿੰਟ ਨਹੀਂ ਬੰਦਾ ਬਹਿ ਸਕਦਾ, ਇੰਨਾ ਮੱਛਰ ਹੈ ਜੀ ਇੱਥੇ।
ਚਲੋ।
ਹਾਂ, ਮੇਰੇ ਕੋਲ ਰਿਪੋਰਟਾਂ ਹੁਣ ਪਈਆਂ ਮੇਰੇ ਕੋਲੇ।
ਬਿਮਾਰ ਰਿਹਾ ਹਫਤਾ 10 ਦਿਨ ਇਹ ਬੰਦਾ ਬਿਮਾਰ ਰਿਹਾ ਜੀ, ਦੱਸੋ।
ਮੈਂ ਇਹੀ ਕਹਿੰਦਾ ਵੀ ਜੇ ਕਿਸੇ ਨੇ ਡੇਂਗੂ ਕਰਾਉਣਾ ਹੈ, ਜੇ ਕਿਸੇ ਨੇ, ਮੇਰੀ ਬੇਨਤੀ ਸੁਣ ਲਓ, ਜੇ ਕਿਸੇ ਨੇ ਡੇਂਗੂ ਕਰਾਉਣਾ ਹੈ, ਕਿਸੇ ਨੇ ਝੀਲ ਦਾ ਆਨੰਦ ਲੈਣਾ ਹੈ, ਕਿਸੇ ਨੇ ਝੂਟੇ ਲੈਣੇ ਹੈ, ਉਹ ਸਾਰੇ ਜਣੇ ਮੇਰੀ ਬੇਨਤੀ ਹੈ ਕਿਤੇ ਦੂਰ ਜਾਣ ਦੀ ਲੋੜ ਨਹੀਂ।
ਦੋ ਬਿਮਾਰ ਉਹ ਪਏ ਆ ਜੀ।
ਤੁਹਾਨੂੰ ਇਹ ਕਹਿੰਦੇ ਤੁਸੀਂ 5 ਮਿੰਟਾਂ 'ਚ ਆਪਦੀ ਖਬਰ ਮੁਕਾਓ, ਤੁਹਾਨੂੰ ਨਾ ਡੇਂਗੂ ਹੋ ਜਾਏ ਇੱਥੇ।
ਮੈਂ ਤਾਂ ਮਹਾਰਾਜ, ਮੈਂ ਤਾਂ ਪਹਿਲਾਂ ਖੜਾ ਸੀ ਤੁਹਾਡੇ ਕੋਲ, ਜਦੋਂ ਦੇਖਿਆ ਨਾ ਇੱਥੇ ਮੱਛਰ ਤੁਰਿਆ ਫਿਰਦਾ ਸੀ, ਮੈਂ ਤਾਂ ਹੀ ਇੱਧਰ ਨੂੰ ਹੋ ਗਿਆ। ਮੈਂ ਕਿਹਾ ਗੋਨਿਆਣੇ 'ਚ ਆਵਾਂ।
ਚਲ, ਆਹ ਬਿਜਲੀ ਦਾ ਖੰਭਾ ਦੇਖ ਲਓ, ਆਹ ਸਿਸਟਮ ਦੇਖ ਲਓ ਜੀ ਇੱਥੇ ਹਾਲ, ਇੱਥੋਂ ਕਰੰਟ ਲੱਗਣ ਵਾਲਾ ਕੰਮ ਹੀ ਹੈ, ਹੋਰ ਕੀ ਹੈ ਜੀ ਇਹ।
ਦੇਖੋ ਤਾਰਾਂ ਨੰਗੀਆਂ ਮਾਸ, ਉਹ ਕੀ ਬਾਤ ਹੈ।
ਨੰਗੇ ਆ, ਆਹ ਜੋੜ ਦਿਖਾਓ ਜੀ ਚੰਗੀ ਤਰ੍ਹਾਂ, ਆਹ ਜੋੜ ਸਾਰੇ ਨੰਗੇ ਆਗੇ।
ਇਹ ਤਾਂ ਖੁਸ਼ੀ ਦੀ ਗੱਲ ਹੈ, ਤੁਹਾਨੂੰ ਤਾਰਾਂ ਨੰਗੀਆਂ ਮਿਲਦੀਆਂ ਪਈਆਂ। ਐਵੇਂ ਪਹਿਲਾਂ ਟੇਪਾਂ ਖੋਲੋ, ਇਹ ਕਰੋ, ਉਹ ਕਰੋ, ਲੋੜ ਹੀ ਨਹੀਂ ਇਹੋ ਜਿਹਾ ਕੁਝ ਕਰਨ ਦੀ, ਸਿੱਧੀ ਤਾਰ ਹੈ ਇੱਥੇ।
ਮੱਛਰ ਤਾਂ
ਮਤਲਬ ਇਹ ਹੈ ਵੀ ਤੁਹਾਨੂੰ ਇੰਨਾ ਕੁਝ ਮੈਂ ਦਿਖਾਤਾ, ਹੁਣ ਤੁਸੀਂ ਆਪ ਦੱਸਿਓ ਵੀ ਬਾਈ ਜੀ ਕਿੰਨਾ ਵਧੀਆ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।